ਬ੍ਰਹਮ ਗਿਆਨੀ baba pala singh ji gauya wale, 10,000 ਗਾਈ ਸੀ ਬਾਬਾ ਜੀ ਦੇ ਕੋਲ। ਬਾਬਾ ਜੀ ਕੈਂਸਰ ਦੇ ਮਰੀਜ਼ ਬਾਬਾ ਜੀ ਦੇ ਕਹਿਣ ਦੇ ਨਾਲ ਠੀਕ ਹੋਏ ਨੇ।
ਹਾਂਜੀ।
ਜਿਨ੍ਹਾਂ ਨੂੰ ਕਹਿੰਦੇ ਡਾਕਟਰ ਪੀਜੀਆਸ ਹਸਪੀਟਲੋਂ ਸਵਾ ਮਹੀਨੇ ਦਾ ਜਵਾਕ ਸੀ, ਜਵਾਬ ਮਿਲ ਗਿਆ। ਆਂਦੇ ਵੀ ਲੈ ਜਾਓ ਘਰੇ, ਟੋਆ ਪੁੱਟਿਆ। ਉਹ ਬਾਬਾ ਜੀ ਦਾ ਸ਼ਰਧਾਲੂ ਸੀ। ਆਂਦਾ ਬਾਬਾ ਜੀ ਨੂੰ ਨਮਸਕਾਰ ਕਰ ਚੱਲੀਏ ਤੇ ਪਿਆਰ ਸਲਾਵਰੀ ਵਰਤ ਜੀਏ ਗੀਠਾ ਸਾਹਿਬ ਜੀ ਨੂੰ। ਜਦੋਂ ਬਾਬਾ ਜੀ ਦੇ ਗੀਠੇ ਨੂੰ ਮੱਥਾ ਟੇਕਿਆ, ਉਹ ਬੱਚੇ ਦਾ ਗੀਠੇ ਨਾਲ ਸਿਰ ਲੱਗ ਗਿਆ, ਬੱਚੇ ਦੇ ਜੀਂਦਾ ਹੋ ਗਿਆ ਜੀ।
ਅੱਛਾ ਜੀ।
ਬਾਬਾ ਜੀ ਦੇ ਗੀਠੇ ਦੇ ਨਾਲ ਸਿਰ ਲੱਗਣ ਕਰਕੇ ਜੀਂਦਾ ਹੋ ਗਿਆ ਉਹ ਬੱਚਾ। ਉੱਥੇ ਖੁਸ਼ੀਆਂ ਮਨਾਈਆਂ ਵੀ ਧੰਨ baba pala singh ji, ਧੰਨ ਬਾਬਾ। ਬਾਬਾ ਜੀ 100-100 ਕਿਲੋਮੀਟਰ ਵੀ ਬਾਬਾ ਜੀ ਨੇ ਤੁਰੇ ਜਾਣਾ। ਇੱਥੇ ਲੱਤ 'ਚ ਕੀੜੇ ਪਏ ਬਾਬਾ ਜੀ ਦੇ।
ਅੱਛਾ ਜੀ।
ਜੇ ਕੋਈ ਕੀੜਾ ਥੱਲੇ ਡਿੱਗ ਪੈਂਦਾ ਸੀ ਨਾ, ਉਹਨੂੰ ਵੀ ਚੁੱਕ ਕੇ ਲੱਤ 'ਚ ਰੱਖ ਲੈਂਦੇ ਵੀ ਆਂਦੇ ਤੇਰੀ ਡਿਊਟੀ ਲੱਗੀ ਆ, ਛਕ ਲਾ ਸਾਨੂੰ। ਕੋਈ ਵੀ ਬੜੇ ਦੁਨੀਆ ਪਰੇ ਤੋਂ ਪਰੇ ਆਏਗੀ, ਬੜੇ ਸਾਧੂ ਸੰਤ ਆਏ ਨੇ, ਪਰ baba pala singh ji ਦੀ ਕੋਈ ਰੀਸ ਨਹੀਂ ਕਰ ਸਕਦਾ। ਲੱਖਾਂ ਦੀ ਕਤਾਰ ਦੇ ਵਿੱਚ ਦੁਨੀਆ ਪਹੁੰਚੀ ਬਾਬਾ ਜੀ ਦੇ ਸੰਸਕਾਰ ਦੇ ਵਿੱਚ, ਬਾਬਾ ਜੀ ਦੇ ਭੋਗ ਦੇ ਵਿੱਚ। ਸਰੀਆ ਕਿਸੇ ਨੇ ਟਰੱਕ, ਕਿਸੇ ਨੇ ਸੀਮਿੰਟ ਦਾ ਟਰੱਕ, ਕਿਸੇ ਨੇ ਬਜਰੀ ਦਾ ਟਰੱਕ ਸੁੱਟਤਾ ਬਾਬਿਆਂ ਦੇ ਕੋਲ। ਵੀ ਕਾਹਦੇ ਵਾਸਤੇ? ਉਹ ਸਾਧੂ ਦੀ ਭਗਤੀ ਸੀ। ਕੋਈ 5 ਰੁਪਈਏ ਦਰਿਆ 'ਚ ਸੁੱਟ ਕੇ ਵਿਖਾਵੇ, ਮੈਂ ਮੰਨ ਜਾਗਾ। 2-2 ਲੱਖ ਰੁਪਈਆ ਦਰਿਆ 'ਚ ਬਾਬੇ ਨੇ ਸੁੱਟਿਆ, ਆਂਦਾ ਲੋੜ ਪਊਗੀ ਇਹਦੇ ਕੋਲ ਲੈ ਲਾਂਗੇ।
ਅੱਛਾ।
ਇਹਨੇ ਦੇ ਦੇਣਾ। 10,000 ਗਾਈ ਸੀ ਬਾਬਾ ਜੀ ਦੇ ਕੋਲ। ਜਿੱਦਣ ਬਾਬਾ ਜੀ ਨੇ ਸਰੀਰ ਛੱਡਿਆ, ਚੋਲਾ ਛੱਡਿਆ, ਗਾਈਆਂ ਨੇ ਵੈਰਾਗ ਕੀਤਾ। ਉਹਨਾਂ ਦਾ ਇੱਕ ਕੂਕਰ ਸੀ ਕੁੱਤਾ, ਉਹਨੇ ਰੋਟੀ ਨਹੀਂ ਖਾਧੀ ਜੀ ਜਿੰਨਾ ਚਿਰ ਕਿਸੇ ਨੂੰ ਦੂਸਰੇ ਬੰਦੇ ਨੂੰ ਪੱਗ ਨਹੀਂ ਮਿਲੀ ਬਾਬਾ ਜੀ ਦੀ, ਗੱਦੀ ਤੇ ਬਿਰਾਜਮਾਨ ਨਹੀਂ ਹੋਏ, ਉਹਨੇ ਰੋਟੀ ਨਹੀਂ ਖਾਧੀ। ਫਿਰ ਕੁੱਤੇ ਨੂੰ ਸਟੇਟ ਤੇ ਜਾ ਕੇ ਸਰੋਪਾ ਪਿਆ। ਇੱਕ ਗਾਈ ਬਾਬਾ ਜੀ ਦੀ ਚਿਖਾ ਤੇ ਚੜ੍ਹ ਕੇ ਸਰੀਰ ਦੇ ਗਈ ਆ।
ਅੱਛਾ ਜੀ।
ਉੱਥੇ ਉੱਤੇ ਬਾਬਾ ਜੀ ਦੀ ਚਿਖਾ ਤੇ ਸਵਾਸ ਦਿੱਤੇ ਹੋਏ ਉਹ ਗਾਈ ਨੇ। ਅੱਜ ਵੀ ਬਾਬਾ ਬਕਾਲਾ ਸਾਹਿਬ ਜਾਈਏ, ਇਤਿਹਾਸ ਹੈ ਜੀ, ਗਾਈਆਂ ਵੈਰਾਗ ਕੀਤੀਆਂ ਬਾਬਾ ਜੀ ਨੂੰ। ਗਾਈਆਂ ਨੇ ਪੂਰਾ ਵੈਰਾਗ ਕੀਤਾ, ਰੋਈਆਂ ਗਾਈਆਂ ਅੱਖਾਂ ਦੇ ਵਿੱਚੋਂ। ਬਾਕੀ YouTube ਤੇ ਚੈਨਲਾਂ ਤੇ ਪਤਾ ਹੀ ਆ ਬਾਬਾ ਜੀ ਕੀ ਚੀਜ਼ ਸੀ।
ਹਾਂਜੀ ਹਾਂਜੀ।
ਸਾਡੇ ਦੇ ਕੋਲ ਮਹਾਂਪੁਰਸ਼ ਰਹਿੰਦੇ ਬਾਬਾ ਜੀ, ਅਸੀਂ ਤੇ ਉਹਨਾਂ ਦੇ ਬਣੇ ਹੋਏ ਆ। 24 ਘੰਟੇ ਹਾਜ਼ਰ ਨਾਜ਼ਰ ਰਹਿਣਾ, ਜਿਹੜੀ ਚੀਜ਼ ਕਹਿ ਦਈਏ ਉਹ ਦੇ ਦਿੰਦੇ ਆ। ਸਾਨੂੰ ਭਰੋਸਾ ਆ, ਅਸੀਂ ਬਸ ਭਰੋਸੇ ਦੇ ਤੁਰੇ ਫਿਰਦੇ, ਪੈਸੇ ਟਕੇ ਦੀ ਕੋਈ ਪਰਵਾਹ ਨਹੀਂ।
ਹਾਂਜੀ ਹਾਂਜੀ।
ਸਾਨੂੰ ਕੋਈ ਲਾਲਚ ਨਹੀਂ ਆਇਆ ਵੀ ਸਾਨੂੰ ਕੋਈ 100-50 ਦਊ ਅਸੀਂ ਬੋਲਣਾ ਨਾ। ਅਸੀਂ ਪਿਆਰ ਦੇ ਭੁੱਖੇ ਆ, ਤੁਹਾਡੇ ਪ੍ਰੇਮ ਦੇ ਪਿਆਰ ਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਇਓ ਚੰਗਾ ਕਰੇ। ਉਹ ਵੀ ਵੀਰ ਆਏ ਸੀ ਅੱਜ, ਜਿਨ੍ਹਾਂ ਦਾ ਘੋੜਾ ਖੁੱਲਾ ਸੀ ਉੱਥੇ ਮੈਂ ਆਇਆ ਸੀ ਮਿਲਣ, ਉਹ ਚੇਚਾ ਮੈਨੂੰ ਮਿਲਣ ਨਹੀਂ ਆਏ।
ਅੱਛਾ। ਹਾਂ। ਅੱਛਾ।
ਆਂਦੇ ਬਾਬਾ ਜੀ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡਾ ਰਾਖੀ ਫੜਾਇਆ, ਜੇ ਸੱਟ ਲਾ ਦਿੰਦੇ ਅਸੀਂ ਕੀ ਕਰਦੇ।
ਹਾਂ, ਉਹੀ ਗੱਲ ਹੈ ਜੀ, ਸੱਟ ਵੱਜ।
ਮੈਂ ਕਿਹਾ ਕੋਈ ਨਹੀਂ, ਪਰਮੇਸ਼ਰ ਜਦੋਂ ਉਹਦੇ ਹੁਕਮ ਦੇ ਅੰਦਰ ਹੈ ਜੋ ਹੋਣਾ, ਉੱਦਾਂ ਨਹੀਂ ਕੋਈ ਪਤਾ ਨਹੀਂ ਹੋ ਸਕਦਾ।
ਹਾਂਜੀ ਹਾਂ।
ਹੁਣ ਇਹ ਆਖੇ ਤੇ ਜੋ ਮਰਜ਼ੀ ਕਰ। ਉਹ ਆਂਦੇ ਬਹੁਤ ਖੁਸ਼ੀ ਬਾਬਾ ਜੀ, ਜੇ ਤੁਸੀਂ ਖੜੇ ਪੈਰ ਤੇ ਆਉਂਦਾ ਬੰਦਾ ਹਾਜ਼ਰ ਰੱਬ ਬਣ ਕੇ, ਜੇ ਸਿੱਧਾ ਮਿਲ ਜੇ ਤੇ ਫਿਰ ਕਹਿ ਦਈਏ ਸਾਨੂੰ ਦਰਸ਼ਨ ਹੋ ਗਏ ਆ।
ਹਾਂਜੀ। ਹਾਂ।
ਉਹ ਆਪ ਏੜ ਗੇੜ ਜਿਹਾ ਬਣਾ ਕੇ ਆਪ ਹਾਜ਼ਰ ਹੋ ਜਾਂਦਾ।
ਵਾਹਿਗੁਰੂ ਜੀ ਕਾ।